ਫੈਬਰੂਰੀ ਨੂੰ ਸਦਰ ਬਠਿੰਡਾ 'ਚ ਰਿਪੋਰਟ ਹੋਇਆ ਸੀਗਾ ਕਿ ਇੱਕ ਸੁਖਰਾਜ ਸਿੰਘ ਵਾਸੀ ਬਲੂਆਣਾ ਨੂੰ ਕੁਝ ਲੋਕ ਕੁਝ ਨੌਜਵਾਨਾਂ ਵੱਲੋਂ ਮਾਰੂ ਹਥਿਆਰਾਂ ਨਾਲ ਬਹੁਤ ਬੁਰੀ ਤਰ੍ਹਾਂ ਘਾਇਲ ਕਰਕੇ ਇੰਜਰ ਕਰ ਦਿੱਤਾ ਹੈ, ਜਿਹੜੀ ਅ, ਜਿਹਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਉਸ ਕੇਸ 'ਚ ਸੁਖਰਾਜ ਸਿੰਘ ਦੀ ਫੈਮਿਲੀ ਦੇ ਬਿਆਨਾਂ ਤੇ ਅਸੀਂ ਬਾਈ ਨੇਮ ਕੁਲਦੀਪ ਸਿੰਘ ਉਰਫ ਕਾਲਾ ਔਰ ਬਲਕਾਰ ਸਿੰਘ ਅ, ਦੇ ਦੋਨੋਂ ਵਾਸੀਆਂ ਪਿੰਡ ਬਲੂਆਣਾ ਦੇ ਬਾਈ ਨੇਮ ਤੇ ਕੁਝ ਅਨਨੋਨ ਤੇ murder the F I R number ਵੀਹ ਡੇਟਡ ਦੋ ਫੈਬਰੂਰੀ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਜਿਹੜਾ ਮਰਡਰ ਦਾ ਇਕੁਇਵਲੈਂਟ ਤਿੰਨ ਸੌ ਦੋ ਦਾ ਇਕੁਇਵਲੈਂਟ ਹੈ, ਪੰਜ ਸੌ ਛੇ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ B N S along with ਪੱਚੀ ਆਰਮਸ ਐਕਟ ਥਾਣਾ ਸਦਰ ਬਠਿੰਡਾ 'ਚ ਲੌਜ ਕੀਤਾ ਸੀਗਾ। ਇਸ ਕੇਸ 'ਚ ਵੀ ਐਸਪੀਡੀ ਦੀ ਸੁਪਰਵਿਜ਼ਨ 'ਚ ਸੀਆਈਏ ਟੂ ਦੀ ਟੀਮ ਐਸਐਚਓ ਸਦਰ ਦੇ ਨਾਲ ਰਹੀ ਔਰ ਹੀਨਾ ਮੈਡਮ ਨੇ ਵੀ ਡੇਲੀ ਇਹਨੂੰ ਮੋਨੀਟਰ ਕੀਤਾ। ਇਸ ਕੇਸ 'ਚ ਸਾਨੂੰ during investigation based on credible and human input ਪੰਜ ਤਰੀਕ ਨੂੰ ਸਾਨੂੰ ਜਿਹੜੇ ਦੋਸ਼ੀ ਹੈ ਕੁਲਦੀਪ ਸਿੰਘ ਉਰਫ ਕਾਲਾ ਔਰ ਬਲਕਾਰ ਸਿੰਘ, ਇਹਨਾਂ ਨੂੰ ਬਲੂਆਣਾ ਦੇ ਏਰੀਆ 'ਚ ਇੱਕ ਮੋਟਰਸਾਈਕਲ ਸਪਲੈਂਡਰ ਤੇ ਕਾਬੂ ਕੀਤਾ ਗਿਆ, again with by C I A two team, ਔਰ ਇਹਨਾਂ ਤੋਂ ਇੱਕ ਪਿਸਟਲ ਬੱਤੀ bore desi along with five live rounds, ਇੱਕ ਤਲਵਾਰ, ਇੱਕ ਕਾਮ- ਕਾਪਾ ਬਰਾਮਦ ਹੋਇਆ। ਔਰ ਅ, ਇਸ ਇਹਨਾਂ ਨੂੰ ਅਰੈਸਟ ਕਰਕੇ ਸਾਡੇ ਜਿਹੜੇ ਮੇਨ ਮੁੱਖ ਦੋਸ਼ੀ ਸੀ ਇਸ ਮਰਡਰ ਦੇ, ਦੋਨੋਂ ਰਾਉਂਡ ਅਪ ਹੋ ਗਏ ਔਰ ਸਾਡੇ ਰੇਡਸ ਚੱਲ ਰਹੇ। ਜਿਹੜੇ ਬਾਕੀ ਇਹਦੇ 'ਚ ਅਨਨੋਨ ਸੀਗੇ, ਉਹਨਾਂ ਨੂੰ ਵੀ ਅਸੀਂ ਛੇਤੀ ਨੈਬ ਕਰਾਂਗੇ। ਔਰ ਇਹਨਾਂ ਨੂੰ ਫੜਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਜਿਹੜਾ ਸੁਖਰਾਜ ਔਰ ਇਹ ਬਾਈ ਨੇਮ ਬੰਦੇ, ਇਹਨਾਂ ਦਾ ਪੁਰਾਣਾ ਜ਼ਮੀਨ ਦਾ ਅ, ਅ, ਰੌਲਾ ਸੀਗਾ। ਉਹਦੇ ਤਹਿਤ ਹੀ ਉਸ ਦਿਨ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਇਸ ਕੇਸ 'ਚ ਸਾਨੂੰ, ਜਿਵੇਂ ਮੈਂ ਦੱਸਿਆ, ਜੋ ਜੋ ਰਿਕਵਰੀਜ਼ ਹੋਈਆਂ ਐਂਡ ਜਿਹੜਾ ਇਹ ਕੁਲਦੀਪ ਸਿੰਘ ਉਰਫ ਕਾਲਾ ਹੈ ਅਕਿਊਜ਼ਡ, ਇਹਦੇ ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ। ਇਹਦੇ ਤੇ ਹੁਣ ਤੱਕ ਪੰਜ ਪਰਚੇ ਦਰਜ ਹੋ ਚੁੱਕੇ, ਜਿਨ੍ਹਾਂ 'ਚ ਅ, ਚਾਰ ਮੁਕੱਦਮੇ ਤਾਂ ਸਦਰ ਬਠਿੰਡਾ ਦੇ ਹੀ ਹੈ, ਜਿਹਦੇ 'ਚ ਇੱਕ ਦਾ ਇਹ ਪੀਓ ਵੀ ਡਿਕਲੇਅਰਡ ਹੈ ਦੋ ਹਜ਼ਾਰ ਵੀਹ ਦਾ, ਔਰ ਅਨਦਰ ਕੇਸ 'ਚ ਵੀ ਇਹ ਕੋਰਟ ਤੋਂ ਗੈਰ ਹਾਜ਼ਰ ਹੈ, ਔਰ ਇੱਕ ਸਮਾਣੇ ਦਾ ਵੀ ਪਰਚਾ ਇਹਦਾ ਰੋਬਰੀ ਦਾ। ਐਂਡ ਜਿਹੜਾ ਦੂਜਾ ਦੋਸ਼ੀ ਹੈ, he doesn't have a prior criminal record.